Raw Power Lifting Federation register India ਵੱਲੋਂ ਵਰਲਡ ਪਾਵਰ ਲਿਫਟਿੰਗ ਚੈਂਪੀਅਨਸ਼ਿਪ ਦੋ ਹਜ਼ਾਰ ਪੱਚੀ ਵਿੱਚ ਕਰਨਾਲ ਵਿਖੇ ਕਰਵਾਏ ਗਏ ਟੂਰਨਾਮੈਂਟ ਵਿੱਚ ਦੇਸ਼ ਵਿਦੇਸ਼ ਦੇ ਖਿਡਾਰੀਆਂ ਨੇ ਭਾਗ ਲਿਆ, ਜਿਸ ਵਿੱਚ ਅੰਮ੍ਰਿਤਸਰ ਦੇ ਰਹਿਣ ਵਾਲੇ ਸ਼ਮਸ਼ੇਰ ਸਿੰਘ ਸ਼ੇਰਾ ਨੇ ਪਹਿਲਾ ਸਥਾਨ ਪ੍ਰਾਪਤ ਕਰਕੇ ਪੰਜਾਬ ਅਤੇ ਗੁਰੂ ਨਗਰੀ ਅੰਮ੍ਰਿਤਸਰ ਦਾ ਨਾਂ ਰੋਸ਼ਨ ਕੀਤਾ। ਮੰਗਲਵਾਰ ਨੂੰ ਅੰਮ੍ਰਿਤਸਰ ਵਿਖੇ ਪੁੱਜਣ ਤੇ ਰਾਜਨੀਤਿਕ ਨੇਤਾਵਾਂ ਅਤੇ ਇਲਾਕਾ ਨਿਵਾਸੀਆਂ ਨੇ ਢੋਲ ਅਤੇ ਡੱਗੇ ਵਜਾ ਕੇ ਨਿੱਘਾ ਸਵਾਗਤ ਕੀਤਾ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਜਸਕੀਰਤ ਸਿੰਘ ਸੁਲਤਾਨਵਿੰਡ, ਬੀਜੇਪੀ ਦੇ ਆਗੂ ਗੁਰਪ੍ਰਤਾਪ ਸਿੰਘ ਟਿੱਕਾ, ਕੁਲਦੀਪ ਸਿੰਘ ਕੰਡਾ, ਅੰਤਰਪ੍ਰੀਤ ਸਿੰਘ ਸੋਖੀ ਆਦਿ ਨੇ ਲੱਡੂਆਂ ਨਾਲ ਮੂੰਹ ਮਿੱਠਾ ਕਰਵਾਇਆ ਤੇ ਹਾਰ ਵੀ ਪਾਏ। ਜਸਕੀਰਤ ਸਿੰਘ ਸੁਲਤਾਨਵਿੰਡ ਅਤੇ ਗੁਰਪ੍ਰਤਾਪ ਸਿੰਘ ਟਿੱਕਾ ਨੇ ਆਖਿਆ ਕਿ ਬਹੁਤ ਹੀ ਆਪਣੇ ਮਾਣ ਵਾਲੀ ਗੱਲ ਹੈ ਕਿ ਅੰਮ੍ਰਿਤਸਰ ਦਾ ਨੌਜਵਾਨ ਸ਼ਮਸ਼ੇਰ ਸਿੰਘ ਸ਼ੇਰਾ, ਜਿਸ ਨੇ ਕਰਨਾਲ ਦੀ ਧਰਤੀ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਆਏ ਖਿਡਾਰੀਆਂ ਨਾਲ ਖੇਡ ਕੇ weight lifting ਵਿੱਚ ਪਹਿਲਾ ਸਥਾਨ ਪ੍ਰਾਪਤ ਕੀਤਾ, ਜਿਸ ਨਾਲ ਜਿੱਥੇ ਪੰਜਾਬ ਦਾ ਨਾਮ ਰੋਸ਼ਨ ਹੋਇਆ, ਉੱਥੇ ਹੀ ਨਾਲ ਨਾਲ ਗੁਰੂ ਕੀ ਨਗਰੀ ਅੰਮ੍ਰਿਤਸਰ ਦਾ ਨਾਮ ਵੀ ਰੋਸ਼ਨ ਹੋਇਆ। ਉਹਨਾਂ ਨੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਕਿ ਜੋ ਖਿਡਾਰੀ ਖੇਡਾਂ ਵਿੱਚ ਮੱਲਾਂ ਮਾਰ ਕੇ ਪੰਜਾਬ ਦਾ ਨਾਮ ਰੋਸ਼ਨ ਕਰਦੇ ਆ, ਉਹਨਾਂ ਲਈ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਇਹੋ ਜਿਹੇ ਖਿਡਾਰੀਆਂ ਦਾ ਬਣਦਾ ਮਾਣ ਸਤਿਕਾਰ ਵੀ ਜ਼ਰੂਰ ਕੀਤਾ ਜਾਵੇ, ਤਾਂ ਜੋ ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਮਿਲ ਸਕੇ ਅਤੇ ਉਹ ਖੇਡਾਂ ਨਾਲ ਵੱਧ ਤੋਂ ਵੱਧ ਜੁੜ ਸਕਣ ਅਤੇ ਦੇਸ਼ ਅਤੇ ਪੰਜਾਬ ਦੀ ਤਰੱਕੀ ਇਸ ਨਾਲ ਹੋ ਸਕਦੀ ਹੈ ਅਤੇ ਨਸ਼ਿਆਂ ਦਾ ਕੋਹੜ ਵੀ ਖਤਮ ਹੋ ਸਕਦਾ ਹੈ। ਸ਼ਮਸ਼ੇਰ ਸਿੰਘ ਸ਼ੇਰਾ ਨੇ weight lifting ਜਿੱਤਣ ਤੇ ਸਨਮਾਨ ਕਰਨ ਵਾਲੀਆਂ ਸ਼ਖਸੀਅਤਾਂ ਦਾ ਧੰਨਵਾਦ ਵੀ ਕੀਤਾ। ਉਹਨਾਂ ਆਖਿਆ ਕਿ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਦਾ ਕੋਹੜ ਛੱਡ ਕੇ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ, ਤਾਂ ਹੀ ਰੰਗਲਾ ਪੰਜਾਬ ਬਣ ਸਕਦਾ ਹੈ। ਉਹਨਾਂ ਨੇ ਇਹ ਵੀ ਆਖਿਆ ਕਿ ਖੇਡਾਂ ਵਿੱਚ ਮੱਲਾਂ ਮਾਰ ਕੇ ਜਿੱਥੇ ਪੰਜਾਬ ਤੇ ਦੇਸ਼ ਦਾ ਨਾਮ ਰੋਸ਼ਨ ਹੁੰਦਾ ਹੈ, ਉਹਦੇ ਨਾਲ ਨਾਲ ਮਾਂ ਪਿਓ ਦਾ ਕੱਦ ਵੀ ਉੱਚਾ ਹੁੰਦਾ ਹੈ। ਸਾਡਾ ਪੁੱਤਰ ਕਿਸੇ ਮੁਕਾਮ ਤੇ ਪਹੁੰਚ ਗਿਆ ਹੈ। ਪਿਤਾ ਹਰਦਿਆਲ ਸਿੰਘ, ਮਾਤਾ ਰਣਜੀਤ ਕੌਰ, ਸ਼ਮਸ਼ੇਰ ਸਿੰਘ ਸ਼ੇਰਾ ਦੀ ਪਤਨੀ ਮੁਸਕਾਨ ਕੌਰ ਰਣਵੀਰ ਸਿੰਘ ਨੇ ਪਾਵਰ ਲਿਫਟਿੰਗ ਵਿੱਚ ਜਿੱਤ ਪ੍ਰਾਪਤ ਕਰਨ ਤੇ ਖੁਸ਼ੀ ਨਾਲ ਲੱਡੂਆਂ ਨਾਲ ਮੂੰਹ ਮਿੱਠਾ ਕਰਵਾਇਆ, ਢੋਲ ਦੀ ਤਾਲ ਤੇ ਭੰਗੜੇ ਵੀ ਪਾਏ। ਇਸ ਮੌਕੇ ਤੇ ਬਲਬੀਰ ਸਿੰਘ ਬੀਰਾ, ਗੁਰਤਿੰਦਰ ਸਿੰਘ ਸ਼ੈਰੀ, ਲਵਜੀਤ ਸਿੰਘ ਲਵ, ਗੁਰਮੁਖ ਸਿੰਘ ਬਿੱਟੂ, ਮਨਦੀਪ ਸਿੰਘ ਮੋਨੂ, ਕੁਲਵਿੰਦਰ ਸਿੰਘ ਧਾਮੀ ਅਤੇ ਇਸ ਮੌਕੇ ਇਲਾਕਾ ਨਿਵਾਸੀ ਵੀ ਹਾਜ਼ਰ ਸਨ।
ਭਾਜੀ, ਅਸੀਂ ਗਏ ਹਾਂ ਕਰਨਾਲ, ਠੀਕ ਹੈ ਜੀ, ਵਰਲਡ ਚੈਂਪੀਅਨਸ਼ਿਪ, ਠੀਕ ਹੈ। ਉਹਦੇ ਵਿੱਚ ਕੰਟਰੀਆਂ ਇਟਲੀ, ਨਿਊਜ਼ੀਲੈਂਡ, ਕੈਨੇਡਾ, ਸਾਰੀਆਂ ਕੰਟਰੀਆਂ ਆਈਆਂ ਸੀਗੀਆਂ ਜੀ। ਮੇਰੇ ਬੋਡੀ weight ਦੇ ਵਿੱਚ ਚੌਦਾਂ ਜਾਣੇ ਹੈਗੇ ਸੀਗੇ, ਠੀਕ ਹੈ ਜੀ, ਤੇ ਜਿਹਦੇ ਵਿੱਚ ਮੈਂ ਆਪਣਾ ਗੋਲਡ ਮੈਡਲ ਜਿੱਤ ਪ੍ਰਾਪਤ ਕੀਤੀ ਆ। ਤੇ ਜਿਹਦੇ ਨਾਲ ਮੇਰੀ ਫਾਈਟ ਚੱਲਣ ਦੀ, ਉਹ ਵਿਲੀਅਮ ਹੈਗਾ ਇਹ ਇੰਗਲੈਂਡ ਦਾ, ਉਹਦੇ ਨਾਲ ਮੇਰੀ ਫਾਈਟ ਚੱਲਣ ਦੀ ਤੇ ਉਹਨੇ ਲਾਇਆ ਵਾ ਛੇ ਸੌ ਕਿਲੋ ਤੇ ਮੇਰਾ ਛੇ ਸੌ ਤੇ ਬਾਈ ਕਿਲੋ ਟੋਟਲ ਭਾਰ ਆਪਾਂ ਚੁੱਕਿਆ ਤੇ ਜਿੱਤ ਆਪਣੇ ਪੰਜਾਬ ਦਾ ਨਾਂ ਰੋਸ਼ਨ ਕੀਤਾ ਜੀ।
ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਇਹੀ ਕਹਾਂਗੇ, ਨਸ਼ੇ ਵੱਲ ਨਾ ਜਾਓ ਤੇ ਵੱਧ ਤੋਂ ਵੱਧ ਸਪੋਰਟਸਮੈਨ ਨੂੰ ਤੁਸੀਂ ਪ੍ਰਮੋਟ ਕਰੋ, ਸਪੋਰਟਸ ਨੂੰ ਜਿੰਨੇ ਵੀ ਆ। ਤੇ ਬਾਕੀ ਭਾਜੀ ਹੁਣੀ ਬੈਠੇ ਸਾਡੇ ਵੱਡੇ।
ਸਰਕਾਰਾਂ ਦਾ ਕੀ ਰੋਲ ਹੋਣਾ ਚਾਹੀਦਾ ਇਹਦੇ 'ਚ?
ਸਰਕਾਰਾਂ ਨੂੰ ਚਾਹੀਦਾ ਵਾ, ਆਪਾਂ ਆਪਣੇ ਪੰਜਾਬ ਦਾ ਨਾਂ ਰੋਸ਼ਨ ਕੀਤਾ ਤੇ ਸਾਨੂੰ ਨੌਕਰੀ ਮਿਲਣੀ ਚਾਹੀਦੀ ਹੈ ਜੀ, ਠੀਕ ਹੈ ਜੀ। ਤੇ ਬਾਕੀ ਸਪੋਰਟਸਮੈਨ ਹੀ ਗੈਂਗਸਟਰ ਬਣਦਾ, ਕਾਹਦੀ ਗੱਲੋਂ ਬਣਦਾ? ਜਦੋਂ ਮਨ ਟੁੱਟਦਾ। ਐਡਾ ਤਗੜਾ ਨਾਂ ਰੋਸ਼ਨ ਕੀਤਾ ਆਪਾਂ ਪੰਜਾਬ ਦਾ, ਤੇ ਹੁਣ ਪੰਜਾਬ ਨੂੰ ਚਾਹੀਦਾ ਤੇ ਸਾਨੂੰ ਨੌਕਰੀ ਮਿਲਣੀ ਚਾਹੀਦੀ ਹੈ ਜੀ।
ਅ, ਸਭ ਤੋਂ ਪਹਿਲਾਂ ਤੇ ਸਾਰੇ ਹੀ ਭਰਾਵਾਂ ਭੈਣਾਂ ਨੂੰ, ਜਿੰਨਾ ਵੀ ਇੱਥੇ ਸਾਡਾ ਪਰਿਵਾਰ ਇਕੱਠਾ ਹੋਇਆ, ਸਾਰਿਆਂ ਨੂੰ ਦਿਲ ਤੋਂ ਬਹੁਤ ਬਹੁਤ ਵਧਾਈਆਂ। ਔਰ ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਵੀ ਸਾਡੇ ਇਸ ਮੌਕੇ ਦੇ ਉੱਤੇ ਸਾਡੇ ਗੁਰਪ੍ਰਤਾਪ ਸਿੰਘ ਟਿੱਕਾ ਵੀਰ ਹੁਣੀ ਵੀ ਇੱਥੇ ਬੈਠੇ ਨੇ, ਆਏ ਨੇ, ਸਾਡੇ ਕੋਲ ਸ਼ਿਰਕਤ ਕੀਤੀ ਆ। ਤੇ ਇਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਕੋਈ ਨਾ ਕੋਈ ਜਿਹੜਾ ਕੇਂਦਰ ਸਰਕਾਰ ਵੱਲੋਂ ਜੇ ਕੋਈ ਉਪਰਾਲਾ ਇਹੋ ਜਿਹਾ ਬਣਦਾ, ਜਿੱਥੇ ਇਹ ਜੇ ਹੋਣਹਾਰ ਨੌਜਵਾਨਾਂ ਦਾ ਕੋਈ ਮਾਣ ਸਤਿਕਾਰ ਬਣੇ ਜਾਂ ਇਹਨਾਂ ਨੂੰ ਅੱਗੇ ਕੋਈ ਆਪਾਂ ਚੰਗੀ ਲੀਹ ਦੇ ਸਕੀਏ, ਜਿੱਥੇ ਵਿੱਚ ਜਿਸ ਤਰ੍ਹਾਂ ਹੁਣ ਅੱਜ ਅੰਤਰਰਾਸ਼ਟਰੀ ਪੱਧਰ 'ਤੇ ਬੜਾ ਸੋਹਣਾ ਇੱਕ ਕੰਪੀਟੀਸ਼ਨ ਦੇ ਵਿੱਚ ਕਿੱਡਾ ਵਧੀਆ ਇਹ ਆਪਣਾ ਪ੍ਰਦਰਸ਼ਨ ਕਰਕੇ ਆਇਆ, ਇਸ ਤੋਂ ਅਗਾਂਹ ਵੀ ਮੌਕੇ ਮਿਲਣ ਔਰ ਇਹ ਵੀਰ ਦੀ ਜਿਹੜੀ ਆ ਇਹਦਾ ਹੁਨਰ ਆ, ਉਹਨੂੰ ਆਪਾਂ ਹੋਰ ਤਰਾਸ਼ ਕੇ ਅੱਗੇ ਇੱਕ ਅੰਤਰਰਾਸ਼ਟਰੀ ਪੱਧਰ ਦਾ ਇੱਕ ਚੰਗਾ ਪਲੇਟਫਾਰਮ ਦੇ ਸਕੀਏ।
ਸਾਰਿਆਂ ਵਾਸਤੇ ਬੜੀ ਖੁਸ਼ੀ ਮਾਣ ਵਾਲੀ ਗੱਲ ਹੈ, ਅੰਮ੍ਰਿਤਸਰ ਵਾਸਤੇ, ਮਾਝੇ ਤੇ ਪੰਜਾਬ ਵਾਸਤੇ ਬੜੀ ਮਾਣ ਵਾਲੀ ਗੱਲ ਹੈ। ਸਾਡਾ ਛੋਟਾ ਵੀਰ ਸ਼ੇਰਾ, ਜਿਹਨੂੰ ਅਸੀਂ ਪਿਆਰ ਨਾਲ ਸ਼ੇਰਾ ਹੀ ਕਹਿੰਦੇ ਆ, ਇਹ ਕਹਿ ਲਓ ਰਾਅ ਲਿਫਟਿੰਗ ਜਿਹੜੀ, ਪਾਵਰ ਲਿਫਟਿੰਗ ਜਿਹੜੀ ਆ, ਉਹਦੇ 'ਚ ਵਰਲਡ ਜਿਹੜੀ ਚੈਂਪੀਅਨਸ਼ਿਪ ਹੋਈ ਹੈ, ਜਿਹਦੇ 'ਚ ਬਹੁਤ ਕੰਟਰੀਆਂ ਨੇ ਭਾਗ ਲਿਆ, ਉਹਦੇ ਵਿੱਚ ਆਪਣੇ weight ਦੇ ਵਿੱਚ ਛੇ ਸੌ ਬਾਈ ਕਿਲੋ ਛੇ ਸੌ ਬਾਈ ਕਿਲੋ ਦੀ ਜਿਹੜੀ ਆ weight ਚੱਕਣ ਦੇ ਵਿੱਚ ਚੈਂਪੀਅਨਸ਼ਿਪ ਮਿਲਿਆ।
ਹਾਂਜੀ।
ਇਹ ਜਿਹੜਾ ਮੈਡਲ ਹੈ, ਇਹ ਬੜੀ ਇਹਦੀ ਮਿਹਨਤ ਹੈ। ਇਹ ਸ਼ੁਰੂ ਤੋਂ ਹੀ ਜਿਹੜੀ ਮਿਹਨਤ ਦੇ ਨਾਲ ਬਣਿਆ ਹੈ ਤੇ ਸਾਰੇ ਦੋਸਤ ਮਿੱਤਰ ਪੰਜਾਬ ਸਾਡੇ ਸਾਰਿਆਂ ਦਾ ਜਿਹੜਾ ਅੱਜ ਮਾਣ ਨਾਲ ਸਿਰ ਉੱਚਾ ਹੋ ਗਿਆ ਤੇ ਗੁਰੂ ਮਹਾਰਾਜ ਇੱਥੇ ਮਿਹਰ ਭਰੇ ਹੱਥ ਰੱਖੇ, ਤਕੜੇ ਹੋ ਕੇ ਇਹ ਇਸੇ ਤਰ੍ਹਾਂ ਦੇਸ਼ ਕੌਮ ਦੀ ਨਾਂ ਰੋਸ਼ਨ ਕਰਦਾ ਰਹੇ, ਪੰਜਾਬ ਦਾ, ਅੰਮ੍ਰਿਤਸਰ ਦਾ ਨਾਂ ਰੋਸ਼ਨ ਕਰਦਾ ਰਹੇ। ਸਰਕਾਰਾਂ ਤੋਂ ਵੀ ਬੇਨਤੀ ਕਰਦੇ ਵੀ ਇਹੋ ਜਿਹੇ ਜਿਹੜੇ ਸਾਡੇ ਵਾਸਤੇ ਮਿਸਾਲ ਬਣਦੇ ਨੇ ਜਿਹੜੇ ਨੌਜਵਾਨ, ਉਹਨਾਂ ਦਾ ਵੱਧ ਤੋਂ ਵੱਧ ਖਿਆਲ ਕਰਕੇ, ਚਾਹੇ ਨੌਕਰੀਆਂ ਦੇ ਰੂਪ 'ਚ, ਚਾਹੇ ਫਾਈਨੈਂਸ਼ੀਅਲ ਕੋਈ ਨਾ ਕੋਈ ਜਿਸ ਤਰ੍ਹਾਂ ਵੀ ਹੋਵੇ, ਉਸ ਕੈਟਾਗਰੀ ਦੇ ਵਿੱਚ ਇਹਨਾਂ ਨੂੰ ਬਣਦਾ ਮਾਣ ਜ਼ਰੂਰ ਮਿਲਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ।